ਯਾਰ ਤੇੜਾਂ ਪਾਟੀਆਂ ਪਈਆਂ, ਛੋਹਰ ਨੂੰ ਇੰਨੇ ਵਾਰੀ ਕਿਹਾ ਵੀ ਪੱਠੇ ਪਾਣੀ ਮੰਗਦੇ ਆ। ਲਾਈਟ ਆਈ ਪਈ ਆ, ਕਹਿਣਾ ਉਹਨੂੰ ਜਾ ਕੇ। ਓ ਕੰਜਰਾ, ਓਏ ਇੱਥੇ ਕੀ ਮੱਥਾ ਮਾਰੀ ਜਾਨਾ? ਓ ਲਾਈਟ ਆ ਗਈ ਆ, ਪਾਣੀ ਛੱਡ ਦੇ, ਆਪਦੀ ਮਾਂ ਨੂੰ ਪੱਠਿਆਂ ਨੂੰ ਪਾਣੀ ਲਾ ਦੇ।
ਓ ਛੱਡ ਲੈਨਾ ਬੁੜ੍ਹਾ, ਐਵੇਂ ਚਾਂ ਚਾਂ ਲਾਈ ਆ।
ਜਦੋਂ ਵੇਖੇ ਸਾਲਾ ਇੱਕ ਤਾਂ ਆਹ ਮੋਬਾਈਲ ਜਿਹਾ ਚਲਾਉਣ ਬਹਿ ਜਾਂਦਾ, ਇੱਕ ਆਹ ਖੋਲ੍ਹ ਲੂ ਆ ਫੇਸਬੁੱਕ। ਓਏ ਇਹ ਤੇਰੀ ਮਾਂ ਨੇ ਰੋਟੀ ਦੇਣੀ ਤੈਨੂੰ? ਓਏ ਇਹ ਪਸ਼ੂਆਂ ਨੂੰ ਪਾਵਾਂਗੇ ਭੋਰਾ, ਜੇ ਹੋਵੇ ਤਾਂ ਇਹਨਾਂ ਨੂੰ ਪਾਣੀ ਲਾ, ਰੇਹ ਰੂਹ ਪਾਵਾਂਗੇ। ਹਾਂ।
ਊਂ ਬੁੜ੍ਹਾ ਕਹਿੰਦਾ ਦੁਨੀਆਦਾਰੀ ਘੁੰਮੀ ਆ, ਨਾ ਇਹਨੂੰ ਫੇਸਬੁੱਕ ਕਹਿਣਾ ਆਉਂਦਾ, ਨਾ ਇਹਨੂੰ ਮੋਬਾਈਲ ਕਹਿਣਾ ਆਉਂਦਾ। ਪਤਾ ਨੀ ਕਿੱਥੋਂ ਪੱਲੇ ਪੈ ਗਿਆ। ਵਾਹ ਵੀ ਸਾਰੀ ਦਿਹਾੜੀ ਗਰਮ ਹੀ ਰਹੂਗਾ।
ਓਏ ਇਹਨੂੰ ਤਿੱਖੀ ਕਰਨ ਲੱਗਾ ਪਿਆ ਉਹਦੀ ਬੇਬੇ ਨੂੰ। ਓ ਤੂੰ ਹੁਣ ਇਹਦੇ ਨਾਲ ਅੰਬ ਚੀਰਨੇ ਆ? ਓਏ ਇਹਨੇ ਉੱਠ ਜਾਣਾ ਤੇਰੀ ਬੇਬੇ ਨੇ।
ਉਹ ਮੈਂ ਜਮਾਂ ਖੁੰਢੀ ਹੋਈ ਪਈ ਸੀ ਵੱਟਿਆਂ ਤੇ ਵੱਜ ਵੱਜ ਕੇ, ਮੈਂ ਕਿਹਾ ਤਿੱਖੀ ਕਰ ਲਈਏ ਥੋੜ੍ਹੀ ਬਹੁਤੀ ਬਾਪੂ।
ਉਹ ਖੁੰਢੀ ਤੇ ਲੱਗਦਾ, ਇਹਨੇ ਉੱਠ ਜਾਣਾ ਉਦੋਂ ਨੂੰ, ਜੇ ਇਹਨੂੰ ਖੁੰਢੀ ਕਰਦਾ ਤਿੱਖੀ ਕਰਨੀ ਆ।
ਚੱਲੀ ਆ, ਕਿਤੇ ਨਹੀਂ ਜਾਂਦੀ, ਇੱਥੇ ਹੀ ਰਹੂਗੀ।
ਮੈਂ ਮੋਟਰ ਛੱਡਦਾ।
ਹਾਂ ਵੀ ਕਾਲਿਆ, ਕੀ ਹਾਲ ਆ?
ਉਹ ਕੀ ਹਾਲ ਜੱਗੇ?
ਮੈਂ ਤੈਨੂੰ ਘਰੇ ਵੇਖ ਕੇ ਆਇਆ ਯਾਰ।
ਉਹ ਮੈਂ ਹੈ ਤਾਂ ਘਰੇ, ਬਾਪੂ ਨੇ ਭੇਜਤਾ, ਕਹਿੰਦਾ ਯਾਰ ਉੱਥੇ ਲਾ
ਯਾਰ ਮੈਂ ਇੱਕ ਲਾਂਭਾ ਲੈ ਕੇ ਆਇਆ ਯਾਰ।
ਇਹ ਛੋਹਰ ਜਿਹਾ ਰੋਜ਼ ਹੀ ਆ ਜਾਂਦਾ ਇਹਦੇ।
ਤੂੰ ਤਾਂ ਮੇਰੀ ਲਾਈਫ ਹੀ ਖਰਾਬ ਕਰਤੀ ਯਾਰ।
ਹੈਂ? ਛੋਹਰ ਨੇ ਹੁਣ ਹੋਰ ਕੁਛ ਕਪਾੜਾ ਪਾਤਾ, ਕੀ ਖਰਾਬ ਕਰਤੀ ਕਹਿੰਦਾ। ਪੁੱਛਦੇ ਆ, ਨਾਲੇ ਕੰਜਰ ਨੂੰ ਕਿਹਾ ਵੀ ਤੂੰ ਕਿਸੇ ਦੀ ਚੀਜ਼ ਨੂੰ ਹੱਥ ਨਾ ਲਾਇਆ ਕਰ। ਕੋਈ ਨੀ, ਕਰਦਾ ਗੱਲ। ਹੈਂ? ਕਰਦਾ ਇਹਨਾਂ ਨਾਲ ਗੱਲ, ਹੈਂ?
ਕੋਈ ਗੱਲ ਨਹੀਂ ਬਾਈ।
ਨਹੀਂ। ਓ ਤਾਇਆ, ਤਾਇਆ, ਤੈਨੂੰ ਕੀ ਹੋ ਗਿਆ?
ਕਿਸੇ ਦੀ ਚੀਜ਼ ਨੂੰ ਹੱਥ ਨਹੀਂ ਲਾਉਣਾ, ਅੱਜ ਫੇਰ ਲਾਂਭਾ ਲੈ ਲਿਆ, ਹੈਂ? ਮੈਂ ਕਿਹਾ ਸੀ ਕਿਸੇ ਦੀ ਚੀਜ਼ ਨੂੰ ਹੱਥ ਨਹੀਂ ਲਾਉਣਾ।
ਓ ਤਾਇਆ, ਓ ਤਾਇਆ, ਗੱਲ ਤਾਂ ਸੁਣ।
ਹੱਥ ਕਿਉਂ
ਓ ਤਾਇਆ, ਓ ਤਾਇਆ, ਗੱਲ ਸੁਣ, ਓ ਗੱਲ ਸੁਣ।
ਲਾਂਭਾ ਨਹੀਂ ਦੇਣਾ। ਕੀ ਗੱਲ?
ਓ ਗੱਲ ਸੁਣ ਯਾਰ। ਓ ਤੈਨੂੰ ਸਮਝਾਉਂਦੇ ਆ, ਗੱਲ ਸੁਣ। ਓ ਗੱਲ ਤਾਂ ਸੁਣ।
ਮੇਰੀ ਗੱਲ ਸੁਣ ਲੈ, ਅੱਜ ਤੱਕ ਮੈਂ ਲਾਂਭਾ ਨਹੀਂ ਲੈਣ ਦਿੱਤਾ ਸੀ ਇਹਨੂੰ। ਆਹਨੇ ਲਾਂਭਾ ਲਿਆਂਦਾ ਯਾਰ।
ਸਮਝਾਉਂਦੇ ਆ। ਓ ਕੋਈ, ਓ ਲਾਂਭੇ ਵਾਲੀ ਗੱਲ ਨਹੀਂ ਕੋਈ, ਗੱਲ ਓ ਗੱਲ ਤਾਂ ਸੁਣ।
ਮੇਰੀ ਗੱਲ ਸੁਣ ਯਾਰ। ਕਿਸੇ ਦੀ ਚੀਜ਼ ਨੂੰ ਤੂੰ ਕਾਹਤੋਂ ਹੱਥ ਲਾਇਆ? ਦੱਸ ਮੈਨੂੰ ਪਹਿਲਾਂ।
ਓ ਬਾਪੂ, ਹੱਥ ਨਹੀਂ ਲਾਇਆ।
ਓਏ ਹੱਥ ਨਹੀਂ ਹੱਥ ਯਾਰ, ਉਹ ਕਹੀ ਜਾਂਦਾ ਮੇਰੀ ਲਾਈਫ ਖਰਾਬ ਕਰਤੀ।
ਯਾਰ, ਪਹਿਲਾਂ ਪੂਰੀ ਗੱਲ ਸੁਣ
ਓ ਬਾਪੂ, ਲਾਈਫ ਦੀ ਗੱਲ ਤਾਂ ਸੁਣ, ਲਾਈਫ ਕਿਹਨੂੰ ਕਹਿੰਦੇ ਆ?
ਕਿਹਨੂੰ?
ਜਿਹੜੀ ਜ਼ਿੰਦਗੀ ਹੁੰਦੀ ਨਾ, ਉਹਨੂੰ ਇੰਗਲਿਸ਼ 'ਚ ਲਾਈਫ ਕਹਿੰਦੇ ਆ।
ਅੱਛਾ, ਓਏ ਇਹਨੂੰ ਲਾਈਫ ਇਹਨੂੰ ਕਹਿੰਦੇ ਆ।
ਉਹ ਮੈਂ ਤਾਂ ਕਦੇ ਗੱਡੀ ਗੁੱਡੀ ਨੂੰ ਕਹਿੰਦੇ ਯਾਰ।
ਉਹ ਗੱਡੀ ਨਹੀਂ ਬਾਪੂ, ਗੱਲ ਸੁਣ ਪਹਿਲਾਂ ਪੂਰੀ।
ਗੱਲ ਸੁਣ ਬਾਪੂ, ਪਹਿਲਾਂ ਕੁੱਟਣ ਦੇ।
ਉਹ ਵੇ ਕੁੱਟਣ ਲੱਗਾ, ਤੂੰ ਵੇਖ ਤਾਂ ਲਿਆ ਕਰ ਯਾਰ, ਤੂੰ ਅਨਪੜ੍ਹ ਵਾਲੀਆਂ ਗੱਲਾਂ ਕਰੀ ਜਾਂਦਾ। ਉਹ ਕਹਿੰਦਾ ਮੈਂ ਦੁਨੀਆਦਾਰੀ ਘੁੰਮੀ ਆ ਸਾਰੀ ਯਾਰ, ਹੈ ਉਹ ਲਾਈਫ ਬੰਦੇ ਜ਼ਿੰਦਗੀ ਦੀ। ਉਹ ਕੱਲ ਆਪਣਾ ਸਾਡਾ ਪੇਪਰ ਨਹੀਂ ਸੀਗਾ?
ਹਾਂ।
ਪੇਪਰ ਦੇ ਵਿੱਚ ਮੈਂ ਸਿਲੈਕਟ ਹੋ ਗਿਆ, ਤੇਰਾ ਮੁੰਡਾ ਸਿਲੈਕਟ ਹੋ ਗਿਆ ਪੇਪਰ ਦੇ ਵਿੱਚ।
ਅੱਛਾ।
ਇਹ ਰਹਿ ਗਿਆ ਇੱਕ ਨੰਬਰ ਪਿੱਛੇ।
ਅੱਛਾ।
ਹਾਂ, ਇਹ ਤਾਂ ਲਾਂਭਾ ਦੇਣਾ ਸੀ ਕਾਲਿਆ, ਮੇਰੀ ਜ਼ਿੰਦਗੀ ਖਰਾਬ ਹੋ ਗਈ ਆ, ਮੇਰੀ ਲਾਈਫ ਖਰਾਬ ਹੋ ਗਈ ਆ, ਮੈਂ ਨਹੀਂ ਕੀਤੀ ਇਹ
ਤਾਂ ਬਾਪੂ ਕਹਿੰਦਾ ਮੇਰੀ ਲਾਈਫ ਖਰਾਬ ਕਰਤੀ।
ਅੱਛਾ, ਇਹ ਜ਼ਿੰਦਗੀ ਨੂੰ ਕਹਿੰਦੇ ਲਾਈਫ ਖਰਾਬ।
ਪੇਪਰ ਵੱਲੋਂ ਆਪ ਰਹਿ ਗਿਆ ਇਹ। ਜ਼ਿੰਦਗੀ ਨੂੰ ਕਹਿੰਦੇ ਲਾਈਫ।
ਜ਼ਿੰਦਗੀ ਨੂੰ ਕਹਿੰਦੇ ਅਰਗ ਮਾਰਤਾ ਮੇਰੇ ਨੇ, ਅਰਗ ਮਾਰਤਾ।
ਅਰਗ ਵੱਜ ਮਰ ਗਿਆ ਇਹਦਾ ਅਰਗ। ਮੈਂ ਇੱਕ ਨੰਬਰ ਅੱਗੇ ਨਿਕਲ ਗਿਆ ਤਾਂ ਮੈਨੂੰ ਨੌਕਰੀ ਮਿਲ ਗਈ, ਇਹ ਰਹਿ ਗਿਆ ਨੌਕਰੀ ਵੱਲੋਂ। ਤੂੰ ਮੈਂ ਪਾਲਤੂ ਤੇ।
ਉਹ ਮੇਰਾ ਸ਼ੋਰ ਕਟਾ ਤਾ, ਪਹਿਲਾਂ ਨਹੀਂ ਦੱਸੀ ਤਾ, ਪਹਿਲਾਂ ਨਹੀਂ ਦੱਸੀ ਤਾ ਤੈਨੂੰ, ਹੈਂ? ਕਰਾਤਾ ਹੈ ਦੱਸ ਤੂੰ, ਹੈਂ? ਉਹ ਮੇਰਾ ਹੀਰੇ ਵਰਗਾ ਮੁੰਡਾ ਕਟਾਤਾ ਤੂੰ, ਹੈਂ? ਪਹਿਲਾਂ ਨਹੀਂ ਦੱਸੀ ਤਾ, ਹੈਂ? ਹੈਂ?